ਸੈਰ ਕਰ ਰਿਹਾ ਸੀ ਤੇ ਇੱਥੇ ਇੱਕ ਜਵਾਰ ਖੜੀ ਹੈ, ਪੱਠੇ ਬੀਜੇ ਹੋਏ ਹੈ, ਤੇ ਜਿਹਨੂੰ ਸਾਇੰਟੀਫਿਕ ਨੇਮ, ਵਿਗਿਆਨਕ ਨੇਮ, ਬੋਟੈਨੀਕਲ ਨੇਮ ਸੋਰਗਮ ਕਹਿੰਦੇ ਆ, ਤੇ ਪੋਏਸੀ ਫੈਮਿਲੀ ਦਾ ਮੈਂਬਰ ਹੈ ਇਹ। ਪੋਏਸੀ ਦੇ ਵਿੱਚ ਸਾਰੇ ਜਿੰਨੇ ਵੀ ਆਹ ਜਿਵੇਂ ਘਾਹ ਹੋ ਗਿਆ ਜਾਂ ਝੋਨਾ ਬੀਜਿਆ ਪਿਆ, ਜਵਾਰ, ਮੱਕੀ, ਕਣਕ, ਇਹ ਸਾਰੇ, ਵਾਂਸ, ਗੰਨਾ, ਇਹ ਸਾਰੇ ਇਸ ਫੈਮਿਲੀ ਨੂੰ ਸੰਬੰਧ ਰੱਖਦੇ ਆ। ਸੋ ਮੈਂ ਅੱਜ ਤੁਹਾਨੂੰ ਜੋ ਚੀਜ਼ ਦਿਖਾਉਣੀ ਹੈ, ਆਪਾਂ ਗੱਲ ਕਰਦੇ ਹੁੰਦੇ ਜਿਵੇਂ ਵੀ ਕਣਕ ਨੂੰ ਫੁੱਲ ਲੱਗਦੇ ਆ ਕਿ ਨਹੀਂ ਲੱਗਦੇ, ਜਾਂ ਝੋਨੇ ਨੂੰ ਫੁੱਲ ਲੱਗਦੇ ਆ ਕਿ ਨਹੀਂ ਲੱਗਦੇ। ਹਰ ਇੱਕ ਉਸ ਬੂਟੇ ਨੂੰ ਫੁੱਲ ਲੱਗਦੇ, ਉਸ ਤੋਂ ਬਾਅਦ ਬੀਜ ਬਣਦਾ। ਅੱਜ ਮੈਂ ਤੁਹਾਨੂੰ ਜਵਾਰ ਦਾ ਫੁੱਲ ਦਿਖਾ ਰਿਹਾ। ਦੇਖੋ, ਆਹ ਜਿਹੜਾ ਸਾਰਾ ਹੈਗਾ ਇਹ ਫੁੱਲ ਨਹੀਂ ਗਾ, ਇਹ ਇਹਨੂੰ ਇਨਫਲੋਰੀਸੈਂਸ ਕਹਿੰਦੇ ਆ ਸਾਇੰਸ ਦੇ according. It is a group of flower. ਇਹ ਬਹੁਤ ਸਾਰੇ ਫੁੱਲਾਂ ਦਾ ਸਮੂਹ ਹੈ। ਇਹਦੇ ਵਿੱਚ ਇੱਕ ਫੁੱਲ ਮੈਂ ਤੁਹਾਨੂੰ ਦਿਖਾਊਂਗਾ ਜਿਸ ਵਿੱਚ ਤੁਹਾਨੂੰ ਮੇਲ ਪਾਰਟ ਤੇ ਫੀਮੇਲ ਪਾਰਟ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਹਾਂਜੀ, ਆ ਦੇਖੋ, ਧਿਆਨ ਨਾਲ ਦੇਖੋ, ਆ ਜਿਹੜਾ ਫੁੱਲ ਹੈ, ਇੱਕ ਫੁੱਲ ਇਹਦੇ ਵਿੱਚੋਂ ਮੈਂ ਤੁਹਾਨੂੰ ਦਿਖਾਉਣਾ ਹੈ, ਧਿਆਨ ਨਾਲ ਦੇਖਣਾ ਹੈ। ਹਾਂਜੀ, ਆਹ ਦੇਖੋ, ਜਿਹੜਾ ਬੁਰਸ਼ ਜਿਹੇ ਵਾਂਗੂ ਦਿਸ ਰਿਹਾ ਇਹਦੇ ਵਿੱਚ, ਇਹ ਫੀਮੇਲ ਪਾਰਟ ਹੈ, ਤੇ ਜਿਹੜੇ ਇਹਦੇ ਵਿੱਚ ਆਹ ਪੀਲੇ ਪੀਲੇ ਰੰਗ ਦੇ ਤਿੰਨ ਦਿਸ ਰਹੇ ਆ, ਇੱਕ ਫੁੱਲ ਦੇ ਵਿੱਚ ਗੱਲ ਕਰ ਰਿਹਾ ਮੈਂ, ਇਹ ਇਹਦੇ ਵਿੱਚ ਮੇਲ ਹੈ। ਆਹ ਦੇਖੋ, ਧਿਆਨ ਨਾਲ ਦੇਖੋ, ਕਿੰਨਾ ਜ਼ੂਮ ਹੋ ਕੇ ਨੇੜੇ ਦਿਸ ਰਿਹਾ। ਹੋਰ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਕਿੰਨਾ ਕਲੀਅਰ। ਉਹ ਜਿਵੇਂ ਦੋ ਬੁਰਸ਼ ਜਿਹੇ ਜਿਹੜੇ ਦਿਸ ਰਹੇ ਆ ਨਾ, ਉਹ ਸਟਿਗਮਾ ਹੈ ਫੀਮੇਲ ਫੁੱਲ ਦਾ, ਤੇ ਆ ਜਿਹੜੇ ਪੀਲੇ ਜਿਹੇ ਰੰਗ ਦੇ ਆ ਇਹ ਮੇਲ ਪਾਰਟ ਹੈ। ਸੋ ਇਹ ਜਵਾਰ ਦੇ ਬਾਰੇ ਜਾਣਕਾਰੀ ਹੈ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਵਧੀਆ ਲੱਗੀ ਹੋਏਗੀ। ਧੰਨਵਾਦ ਜੀ।